ਬਹੁਤ ਸ਼ਰਧਾ ਸੀ, 2-3 ਸਾਲ ਹੋਏ ਸੀ ਸੋਚਦੀ ਨੂੰ ਕਿ ਮਹਾਰਾਜ ਕਿਰਪਾ ਕਰਦੇ ਮੈਂ ਜਾਵਾਂ। ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਡੇਰਾ ਸਾਹਿਬ।
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ।
ਜੋ ਅੱਜ ਸੁਭਾਗਾ ਸਮਾਂ, ਜੋ ਹਰ ਇੱਕ ਸਿੱਖ ਦੀ ਇਹ ਅਰਦਾਸ ਹੁੰਦੀ ਹੈ ਰੋਜ਼ ਦੋਵੇਂ ਟਾਈਮ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖਾਂ ਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਦੇ। ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ ਤੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ।
ਕੀ ਨਾਮ ਹੈ ਜੀ ਤੁਹਾਡਾ?
ਸੁਖਜਿੰਦਰ ਕੌਰ।
ਅੱਜ ਪਾਕਿਸਤਾਨ ਜਾ ਰਹੇ ਜੇ, ਪਹਿਲੀ ਵਾਰ ਜਾ ਰਹੇ ਜੇ?
ਹਾਂਜੀ, ਪਹਿਲੀ ਵਾਰੀ ਜਾ ਰਹੀ।
ਕਿੰਨਾ ਕੁ ਮਨ 'ਚ ਚਾਅ ਹੈ?
ਬਹੁਤ ਸ਼ਰਧਾ ਸੀ, 2-3 ਸਾਲ ਹੋਏ ਸੀ ਸੋਚਦੀ ਨੂੰ ਕਿ ਮਹਾਰਾਜ ਕਿਰਪਾ ਕਰਦੇ ਮੈਂ ਜਾਵਾਂ, ਤੇ ਹੁਣ ਵਾਹਿਗੁਰੂ ਨੇ ਕਿਰਪਾ ਕੀਤੀ ਆ ਤੇ ਦਰਸ਼ਨ ਕਰਨੇ।
ਕਿੰਨੀ ਤਰੀਕ ਨੂੰ ਵਾਪਸ ਆਵੇਗਾ ਜੱਥਾ?
30 ਤੱਕ ਜਾਣਾ, 30 30।
ਕਿਹੜੇ ਕਿਹੜੇ ਗੁਰਦੁਆਰਾ ਦੇ ਦਰਸ਼ਨ ਕਰੋਗੇ?
ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਡੇਰਾ ਸਾਹਿਬ।
ਜੀ।
ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰੀ ਜਾ ਰਹੀ।
ਕੌਣ ਕੌਣ ਜਾ ਰਿਹਾ ਪਰਿਵਾਰ 'ਚ?
ਮੈਂ ਤੇ ਮੇਰਾ ਬੇਟਾ ਆਇਆ ਚੜਾਉਣ ਮੈਨੂੰ, ਵੈਸੇ ਮੈਂ ਇਕੱਲੀ ਨਹੀਂ ਜਾਣਾ, ਤੇ ਗੁਰੂ ਨਾਨਕ ਦੇਵ ਨਾਲ ਨਾਲ ਲੈ ਕੇ ਤੁਰ ਪਈ ਹਾਂ, ਉਹ ਨਾਲ ਹੀ ਅੰਗ ਸੰਗ ਹੋਇਆ।
ਹਮੇਸ਼ਾ ਹੀ ਗੁਰਸਿੱਖਾਂ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਵਿਛੜੇ ਗੁਰਧਾਮਾਂ ਦਰਸ਼ਨ ਦਿਦਾਰੇ ਬਖਸ਼ੇ ਜਾਣ, ਤੇ ਅੱਜ ਕਿਵੇਂ ਦਾ ਮਨ ਮਹਿਸੂਸ ਹੋ?
ਹਾਂਜੀ ਹਾਂਜੀ, ਜਦੋਂ ਨਨਕਾਣਾ ਸਾਹਿਬ ਗੁਰੂ ਅਰਦਾਸ ਚ ਹੁੰਦਾ ਸੀ, ਬੜੀ ਖੁਸ਼ ਹੁੰਦੀ ਸੀ, ਮੈਂ ਵੀ ਦਰਸ਼ਨ।
ਲਖਵੀਰ ਸਿੰਘ ਨਾਮ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ, ਤਲਵੰਡੀ ਭਾਈ ਕੋਲੋਂ।
ਜੀ, ਅੱਜ ਪਾਕਿਸਤਾਨ ਜਾ ਰਹੇ ਜੇ ਦਰਸ਼ਨਾਂ ਦੇ ਲਈ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਮਨ 'ਚ ਚਾਅ ਹੈ?
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ। ਇਹ ਨੌਜਵਾਨ ਸਾਥੀ ਮੇਰੇ ਨਾਲ ਦਾ, ਇਹ ਪਹਿਲੀ ਵਾਰ ਚੱਲਿਆ ਇਸ ਵਾਰ। ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ?
ਹਾਂਜੀ, ਪਹਿਲਾਂ ਤਾਂ ਹਸਨ ਅਬਦਾਲ ਪੰਜਾ ਸਾਹਿਬ ਜਾਵਾਂਗੇ ਜੀ। ਉਸ ਤੋਂ ਬਾਅਦ ਦਾ ਰੂਟ ਹੈਗਾ ਜੀ ਵਾਪਸ ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਤੋਂ ਕਰਤਾਰਪੁਰ ਸਾਹਿਬ ਤੇ ਵਾਪਸ ਡੇਰਾ ਸਾਹਿਬ ਲਾਹੌਰ।
ਕਿੰਨੀ ਤਰੀਕ ਨੂੰ ਵਾਪਸ ਆਓਗੇ?
30 ਤਰੀਕ ਨੂੰ ਵਾਪਸੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੁਭਾਗਾ ਸਮਾਂ, ਜੋ ਹਰ ਇੱਕ ਸਿੱਖ ਦੀ ਇਹ ਅਰਦਾਸ ਹੁੰਦੀ ਹੈ ਰੋਜ਼ ਦੋਵੇਂ ਟਾਈਮ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖਾਂ ਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਦੇ। ਅਸੀਂ ਸਾਰੇ ਜੋ ਜਥਾ ਜਾ ਰਿਹਾ ਬਹੁਤ ਹੀ ਭਾਗਾਂ ਵਾਲੇ ਆ, ਜੋ ਅੱਜ ਸਾਨੂੰ ਗੁਰੂ ਮਹਾਰਾਜ ਨੇ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕੀਏ।
ਤੇ ਕੀ ਪੂਰਾ ਪਲਾਨ ਰਹਿਣ ਵਾਲਾ ਜਥੇ ਦਾ, ਕਿੱਥੇ ਕਿੱਥੇ ਜਾਏਗਾ ਔਰ ਕਿੰਨੀ ਤਰੀਕ ਨੂੰ ਵਾਪਸ ਆਉਣਾ?
ਕਿਹੜੇ ਕਿਹੜੇ ਸਥਾਨਾਂ ਦੇ ਦਰਸ਼ਨ ਕੀਤੇ ਜਾਣੇ? ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ ਤੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ।
ਵਾਪਸੀ ਕਦੋਂ ਜੀ ਜਥੇ?
ਵਾਪਸ 30 ਤਰੀਕ ਨੂੰ ਜੀ।
ਤਾਂ ਬਿਲਕੁਲ 30 ਜੂਨ ਨੂੰ ਇਹ